ਸਤਿ ਸ਼੍ਰੀ ਅਕਾਲ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ Dr Harvinder Singh Bhatti. ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ, ਆਇਆਂ ਜੀ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, Shiromani Akali Dal ਦਾ ਅੱਜ ਇੱਕ ਉਹਨਾਂ ਨੇ ਆਪਣੀ ਸਿਆਸੀ ਕਾਨਫਰੰਸ ਰੱਖੀ ਤੇ ਤਿਉਹਾਰ ਦਾ ਦਿਨ ਸੀ। ਉਹਨਾਂ ਨੇ ਕਿਹਾ ਕਿ ਅਸੀਂ ਨਵੀਂ ਸ਼ੁਰੂਆਤ ਕਰਾਂਗੇ ਤੇ ਅਸੀਂ ਜਾਣੂ ਵੀ ਕਰਾਵਾਂਗੇ ਜਿਹੜੀਆਂ ਚੀਜ਼ਾਂ Shiromani Akali Dal ਦੇ ਜੋ ਵੀ ਇਤਿਹਾਸ ਰਹੇ ਨੇ ਲੋਕਾਂ 'ਚ ਅਸੀਂ ਲੈ ਕੇ ਜਾਵਾਂਗੇ। ਉੱਥੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਸਪੀਚ ਦਿੱਤੀ, ਕਈ ਗੱਲਾਂ ਉਹਨਾਂ ਨੇ ਕਹੀਆਂ ਕਿ ਜਿਹੜੇ ਪੰਥ ਦੇ ਗੱਦਾਰ ਨੇ ਉਹਨਾਂ ਲੋਕਾਂ ਨੂੰ ਅਸੀਂ ਕੌਮ ਸਮਝ ਲਿਆ, ਪੰਥ ਦੇ ਗੱਦਾਰਾਂ ਨੂੰ ਅਸੀਂ ਕੌਮ ਸਮਝ ਲਿਆ, ਪਰ ਦੱਸਿਆ ਨਹੀਂ ਕਿ ਗੱਦਾਰ ਹੈ ਕੌਣ ਨੇ। ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਅਸੀਂ ਲੋਕ ਹਾਂ ਜਿਹੜੇ ਇਸ਼ਾਰਾ ਕੀਤਾ ਉਹਨਾਂ ਨੇ, ਤੁਹਾਡੀ ਨੁਮਾਇੰਦਗੀ ਕਰਨ ਵਾਲੇ ਲੋਕ ਨੇ ਸਿਆਸੀ ਤੌਰ ਦੇ ਉੱਪਰ, ਧਾਰਮਿਕ ਤੌਰ ਦੇ ਉੱਪਰ, ਤੁਸੀਂ ਸਾਨੂੰ ਲੋਕਾਂ ਨੂੰ ਨਕਾਰਤਾ ਪਿੱਛੇ ਹਟ ਕੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਉਹਨਾਂ ਨੇ ਗੱਲਾਂ ਕਹੀਆਂ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜਿਹੜੀ ਸਪੀਚ ਸੀ ਭਾਵੁਕ ਹੁੰਦੇ ਹੋਏ ਦਿਖਾਈ ਦਿੱਤੇ। ਉੱਧਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਮਾਮਲਾ, ਬੜੇ ਡਿਸਪਿਊਟ ਆਪਸ ਦੇ ਵਿੱਚ ਚੱਲਦੇ ਨੇ, ਪੱਤਰਕਾਰਾਂ ਨੂੰ ਵੀ ਸੰਮਣ ਭੇਜਤੇ Shiromani Akali Dal ਨੇ। ਕੀ ਇਸ ਪੂਰੇ ਫੇਜ਼ ਦੇ ਵਿੱਚ ਜਾਂ ਅੱਜ ਵਾਲੀ ਸਪੀਚ ਦੇ ਵਿੱਚ ਜਾਂ ਜਿਹੜੇ ਉਹਨਾਂ ਨੇ ਪ੍ਰੋਗਰਾਮ ਅੱਗੇ ਕਰਨ ਦੀ ਗੱਲ ਕਰ ਰਹੇ ਨੇ, ਉਹਦੇ 'ਚ ਕੀ ਲੱਗਦਾ Shiromani Akali Dal ਦਾ ਇਹਨਾਂ ਸਮਿਆਂ ਦੇ ਵਿੱਚ ਹੁਣ ਕੋਈ ਸਕੋਪ ਹੈ ਇਸ ਲੀਡਰਸ਼ਿਪ ਦਾ, ਦੁਬਾਰੇ ਉੱਭਰਨ ਦੇ ਆਸਾਰ ਹੈਗੇ ਨੇ, ਕਿਤੇ ਚਾਨਣਾ ਕੋਈ ਦਿਖਦਾ, ਲੀਡਰਸ਼ਿਪ ਇਹ ਖੜੀ ਹੋ ਜੂਗੀ, ਇਕਜੁੱਟ ਹੋ ਜੂਗੀ ਜਾਂ ਫਿਰ ਨਹੀਂ, ਸਮਾਂ ਲੱਗੂਗਾ, ਧੋ ਪਊਗੀ, ਫਿਰ ਕਿਤੇ ਜਾ ਕੇ ਗੱਲ ਬਣੂਗੀ? ਤੁਸੀਂ ਡਾਕਟਰ ਸਾਹਿਬ ਕਿਸ ਤਰੀਕੇ ਨਾਲ ਵੇਖ ਰਹੇ ਹੋ ਇਸ ਗੱਲਬਾਤ ਨੂੰ?
ਭੰਗੂ ਸਾਹਿਬ ਦੇਖੋ, ਜਦੋਂ ਕੋਈ ਡਾਕਟਰ ਕੋਲ ਕਿਸੇ ਕੋਲ ਬਿਮਾਰ ਜਾਂਦਾ ਹੈ ਨਾ, ਜੇ ਉਹਨੂੰ ਬਿਮਾਰੀ ਸਮਝ ਆ ਜਾਵੇ ਤਾਂ ਇਲਾਜ ਵੀ ਹੋ ਜਾਂਦਾ ਹੈ। ਇਹ ਬਿਮਾਰੀ ਨੂੰ ਨਹੀਂ ਸਮਝ ਰਹੇ, ਮਤਲਬ ਬਿਮਾਰੀ ਹੋਰ ਚੀਜ਼ ਨੂੰ ਸਮਝੀ ਜਾ ਰਹੇ ਨੇ। ਸਾਰਾ ਕੁਛ ਹੈਗਾ, ਇਕੱਠ ਵੀ ਅੱਜ ਸੋਹਣਾ ਕਰ ਲਿਆ, ਸਾਰਾ ਕੁਛ ਕਰ ਲਿਆ, ਜਥੇਬੰਦੀ ਤੇ ਕਬਜ਼ਾ ਵੀ ਪੂਰਾ ਹੈ, ਪਰ ਇਹਨਾਂ ਨੂੰ ਗੱਲ ਸਮਝ ਨਹੀਂ ਆ ਰਹੀ ਵੀ ਸਾਨੂੰ ਲੋਕ ਛੱਡ ਕਿਉਂ ਗਏ। ਉਹ ਲੋਕਾਂ ਨੂੰ ਹੀ ਦੋਸ਼ ਦੇ ਰਹੇ ਸੀ ਕਿ ਤੁਸੀਂ ਸਾਨੂੰ ਛੱਡ ਗਏ। ਮਤਲਬ ਤੁਸੀਂ ਵੀ ਤਾਂ ਲੋਕਾਂ ਨੂੰ ਛੱਡਿਆ ਸੀ ਨਾ ਜਦੋਂ ਸੱਤਾ ਤੁਹਾਡੇ ਕੋਲ ਆਈ। ਇਹਨਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਅਜੇ ਵੀ। ਦੇਖੋ, ਇਹ ਇਹਨਾਂ ਦੇ ਸਮਝ ਆਵੇ ਵੀ ਨਾ ਸ਼ਾਇਦ। ਮਤਲਬ ਪਿਛਲੇ ਸਮੇਂ 'ਚ ਵੱਡੀ ਤਬਦੀਲੀ ਕੀ ਹੋਈ ਹੈ, ਸਾਰੇ ਵਰਲਡ 'ਚ ਹੀ ਹੋਈ ਹੈ, Punjab 'ਚ ਖਾਸ ਕਰਕੇ ਹੋ ਗਈ ਹੈ, ਹਿੰਦੁਸਤਾਨ 'ਚ ਹੋਈ ਹੈ ਕਿ ਸਿਆਸਤ ਹੈ ਜਿਹੜੀ ਬੇਸਿਕਲੀ ਆਮ ਤੌਰ 'ਤੇ ਆਦਰਸ਼ਾਂ ਦੀ ਸਿਆਸਤ ਹੁੰਦੀ ਸੀ। ਭਗਤ ਸਿੰਘ ਹੋਰੀਂ ਸੀ ਜਿਹੜੇ, ਅੰਬੇਦਕਰ ਹੋਰੀਂ ਸੀ, ਉਹਨਾਂ ਦੇ ਕੋਈ ਆਦਰਸ਼ ਸੀਗੇ, ਉਹਦੇ ਲਈ ਉਹ ਸਿਆਸਤ ਕਰਦੇ ਸੀ, ਉਹਦੇ ਲਈ ਸੱਤਾ ਚਾਹੀਦੀ ਸੀ। ਈਵਨ ਜਿਹੜਾ ਕਾਮਰੇਡ ਵੀ ਇਨਕਲਾਬ ਕਹਿੰਦੇ ਹੁੰਦੇ ਸੀ ਕਿ ਸਾਨੂੰ ਸੱਤਾ ਤਾਂ ਚਾਹੀਦੀ ਹੈ ਕਿਉਂਕਿ ਅਸੀਂ ਸਮਾਜ ਨੂੰ ਟਰਾਂਸਫਾਰਮ ਕਰਨਾ ਚਾਹੁੰਦੇ ਹਾਂ।
ਪੰਥਕ ਸਿਆਸਤ ਵੀ ਇਹ ਸੀਗੀ ਕਿ ਅਸੀਂ ਪੰਥ ਦੀ ਚੜ੍ਹਦੀ ਕਲਾ ਕਰਨੀ ਚਾਹੁੰਦੇ ਹਾਂ, ਇਸ ਕਰਕੇ ਸਾਨੂੰ ਸੱਤਾ ਚਾਹੀਦੀ ਹੈ।
ਜੀ।
ਉਹ ਹੁੰਦਾ ਸੀ ਆਦਰਸ਼, ਇਹ ਹੁੰਦੀ ਸੱਤਾ ਹੁੰਦੀ ਸੀ ਸਾਧਨ, ਕਿ ਸਾਡੇ ਕੋਲ ਪਾਵਰ ਤਾਂ ਇੱਕ ਸਾਧਨ ਹੈ, ਆਦਰਸ਼ ਅਚੀਵ ਕਰਨਾ ਹੈ ਅਸੀਂ, ਪੰਥ ਦੀ ਚੜ੍ਹਦੀ ਕਲਾ ਜਾਂ ਜੋ ਵੀ ਉਹਦਾ ਸੀ ਮਤਲਬ ਲਿਖਿਆ ਹੋਇਆ ਆਸ਼ਾ। ਮਤਲਬ ਇਹਨਾਂ ਨੇ ਅਸਲ 'ਚ ਸਾਧਨ ਨੂੰ ਆਦਰਸ਼ ਸਮਝ ਲਿਆ ਕਿ ਸੱਤਾ ਹੀ ਆਦਰਸ਼ ਹੈ ਆਪਣੇ ਆਪ ਦੇ ਵਿੱਚ। ਇਹ ਪਿਛਲੇ ਸਮੇਂ 'ਚ ਚੇਂਜ ਆ ਗਈ ਹੈ। ਆਮ ਆਦਮੀ ਪਾਰਟੀ ਵਾਲੇ ਵੀ ਇਹੀ ਕਰ ਰਹੇ ਨੇ, Congress 'ਚ ਵੀ ਇਹੀ ਗਿਰਾਵਟ ਆਈ, BJP ਵਾਲੇ ਵੀ ਹੁਣ ਹਿੰਦੂ ਰਾਸ਼ਟਰ, ਹਿੰਦੂ ਰਾਮ ਰਾਜ ਲਿਆਉਣਾ ਹੈ, ਰਾਮ ਰਾਜ ਲਿਆਉਣ ਲਈ ਸੱਤਾ ਚਾਹੀਦੀ ਹੈ, ਤੇ ਸੱਤਾ ਹੀ ਰਾਮ ਰਾਜ ਬਣ ਗਈ ਹੈ। ਸੋ ਇਹ ਗੱਲ ਨੂੰ ਥੋੜ੍ਹੀ ਸਮਝਣ ਦੀ ਇਹ ਮੇਰੇ ਖਿਆਲ ਇਹਨਾਂ ਦੀ ਜਾਂ ਤਾਂ ਕਪੈਸਿਟੀ ਨਹੀਂ ਜਾਂ ਦੌਰ ਐਸਾ ਹੈ ਕੋਈ ਕਿ ਕਾਹਦੇ ਲਈ ਸਿਆਸਤ ਹੈ ਭਾਈ, ਕਿਸ ਗੱਲ ਲਈ ਲੋਕ ਤੁਹਾਨੂੰ ਪਾਵਰ ਦੇਣ। ਉਹ ਕਹਿੰਦੇ ਜੀ ਉਹ ਸ਼ਗਨ ਸਕੀਮ ਬੰਦ ਹੋ ਗਈ, ਉਹ ਉਹਨਾਂ ਦਾ ਮੁਫਤ ਇਲਾਜ ਕਰਾ ਦਿੰਦੇ ਹੁੰਦੇ ਸੀ ਬਾਦਲ ਸਾਹਿਬ। ਪੰਥ ਦਾ ਤਾਂ ਏਜੰਡਾ ਹੀ ਨਹੀਂ ਰਿਹਾ ਕਦੇ। ਮਤਲਬ ਪੰਥ ਦਾ ਜਿਹੜਾ ਏਜੰਡਾ ਹੁੰਦਾ ਸੀ ਪਹਿਲਿਆਂ ਦਾ, ਸਾਰਿਆਂ ਦਾ, ਉਹ ਇਹ ਸੀ ਕਿ ਪੰਥ ਬਸੇ ਮੈਂ ਉਜੜਾਂ ਮਨ ਚੌਕ ਨਿਰਾ। ਇਹ ਉਹ ਗੱਲ ਨੂੰ ਸਮਝ ਨਹੀਂ ਰਹੇ। ਮਤਲਬ ਦਸਵੇਂ ਪਾਤਸ਼ਾਹ ਤੱਕ ਗੁਰੂਆਂ ਨੇ ਤਾਂ ਕੁਰਬਾਨੀਆਂ ਹੀ ਕਰੀਆਂ। ਅੱਜ ਹੁਣ ਇਹ ਉੱਥੇ ਗੱਲ ਕਰ ਰਹੇ ਸੀ ਵੀ ਦੇਖੋ ਗੁਰੂਆਂ ਨੇ ਸਾਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ। ਅੱਜ ਦੀ ਡੇਟ 'ਚ ਭੰਗੂ ਸਾਹਿਬ ਮੀਰ ਤਾਂ ਸਾਰੇ ਹੀ ਤੁਰੇ ਫਿਰਦੇ ਨੇ, ਪੀਰ ਕੌਣ ਹੈ ਸਿੱਖਾਂ ਦਾ?
ਜੀ।
ਮਤਲਬ ਪੀਰੀ ਵਾਲਾ ਤਾਂ ਹਿੱਸਾ ਜਮਾਂ ਹੀ ਛੱਡ ਹੀ ਦਿੱਤਾ। ਅਸਲ 'ਚ ਆਧਾਰ ਉਹ ਸੀ ਪਹਿਲਾਂ, ਮਤਲਬ ਅਸੀਂ ਜਿਹੜਾ ਉਸਾਰ ਹੈ ਨਾ ਉਹਨੂੰ ਆਧਾਰ ਸਮਝੀ ਜਾ ਰਹੇ ਹਾਂ ਕਿ ਜਿਹੜਾ ਉੱਪਰ ਸੁਪਰਫਲੂਅਸ ਹੈ, ਜਿਹੜਾ ਸਰਫੇਸ਼ੀਅਲ ਹੈ, ਉਹਨੂੰ ਅਸੀਂ ਬੁਨਿਆਦ ਸਮਝੀ ਜਾ ਰਹੇ ਹਾਂ।
ਬਿਲਕੁਲ ਜੀ।
ਸੋ ਉਸ ਗੱਲ ਤੇ ਤਾਂ ਜਾਂਦੇ ਨਹੀਂ। ਅੱਛਾ, ਉਸੇ ਕਰਕੇ ਟੁੱਟ ਗਏ ਨੇ ਲੋਕਾਂ ਨਾਲੋਂ। ਜਿਹੜੇ ਲੋਕ ਬਿਨਾਂ ਹੀ ਗੱਲ ਤੋਂ ਇੱਕ ਇੱਕ ਕਾਲ ਆਉਂਦੀ ਸੀ ਤਾਂ ਗ੍ਰਿਫਤਾਰੀ ਦੇਣ ਤੁਰ ਪੈਂਦੇ ਸੀ ਬਜ਼ੁਰਗ, ਤੇ ਉਹ ਕੋਈ ਪੁੱਛਦੇ ਹੀ ਨਹੀਂ ਸੀ ਗੱਲਬਾਤ, ਪੰਥ ਲਈ ਮਤਲਬ ਤਿਆਰੀ ਹੁੰਦੀ ਸੀ ਉਹ। ਮਤਲਬ ਇਸ ਕਰਕੇ ਥੋੜ੍ਹਾ ਜਾਂਦੇ ਸੀ ਉਹਨਾਂ ਨੂੰ ਪਾਵਰ ਮਿਲਣੀ ਹੈ। ਸੋ ਇਹ ਗੱਲ ਨੂੰ ਇਹ ਸਮਝ ਨਹੀਂ ਰਹੇ ਇਸ ਗੱਲ ਨੂੰ। ਅੱਛਾ, ਇਹ ਖੋਹ ਲਈ ਇਹਨਾਂ ਤੋਂ ਕਿਸਾਨਾਂ ਨੇ, ਔਰ ਕਿਸਾਨਾਂ ਦਾ ਵੀ ਹੁਣ ਸਰਕਾਰ ਕੀ ਕਰ ਰਹੀ ਹੈ, ਉਹ ਵੀ ਰੋਲਤਾ ਉਹਨਾਂ ਨੇ ਕੰਮ ਕਿਸੇ ਹੱਦ ਤੱਕ ਕਿ ਆਦਰਸ਼ ਨੇ ਜਿਹੜੇ, ਦੇਖੋ ਜੋ ਮਰਜ਼ੀ ਹੋਵੇ, ਬੰਦਾ ਚੰਗਾ ਹੋਵੇ ਮਾੜਾ ਹੋਵੇ, ਪਾਰਟੀ ਚੰਗੀ ਹੋਵੇ ਮਾੜੀ ਹੋਵੇ, ਜਿਹੜਾ ਆਦਰਸ਼ ਹੈ ਉਹ ਅਚੀਵੇਬਲ ਨਹੀਂ ਹੁੰਦਾ ਆਮ ਤੌਰ ਤੇ, ਕਦੇ ਵੀ ਨਹੀਂ ਅਚੀਵ ਹੋਣਾ ਹੁੰਦਾ ਉਹ।
ਜੀ।
ਪਰ ਉਹ ਇੱਕ ਆਸ਼ਾ ਹੁੰਦਾ ਬਹੁਤ ਵੱਡਾ, ਸਾਨੂੰ ਦਿਖ ਰਿਹਾ ਹੁੰਦਾ ਉਹ, ਮਤਲਬ ਉਹਦੇ ਵੱਲ ਅਸੀਂ ਵਧਣਾ ਹੁੰਦਾ।
ਜੀ।
ਜੇ ਵਧਣਾ ਹੀ ਨਹੀਂ ਕਿਤੇ ਤੁਸੀਂ, ਮਤਲਬ ਜਿਹੜਾ ਸਾਧਨ ਹੈ ਤੁਹਾਡਾ ਉਸੇ ਨੂੰ ਆਦਰਸ਼ ਸਮਝੀ ਜਾ ਰਹੇ ਹੋ, ਫਿਰ ਤੁਸੀਂ ਮਤਲਬ ਉਹ ਸੂਫੀਆਂ ਦੀ ਇੱਕ ਅਖਾਣ ਹੈ ਨਾ, ਉਹ ਕਹਿੰਦਾ ਵੀ ਗੱਡਾ ਜੇ ਢੱਗਾ ਸਿੱਧੇ ਰਾਹ ਜਾਵੇ, ਗੱਡਾ ਹਚਕੋਲੇ ਕਿਉਂ ਖਾਵੇ। ਜਦ ਕਹਿੰਦਾ ਢੱਗਾ ਗੱਡੇ ਤੇ ਚੜ੍ਹਦਾ ਤਾਂ ਗੱਡਾ ਅੱਗੇ ਕਿੰਜ ਜਾਵੇ। ਇਹ ਤਾਂ ਗੱਡੇ ਤੇ ਚੜ੍ਹ ਰਹੇ ਨੇ ਅਸਲ ਵਿੱਚ।
ਢੱਗੇ ਨੇ ਜਿਹੜੇ। ਸੋ ਇਹ ਇਹਨਾਂ ਨੂੰ ਮਤਲਬ ਇਹ ਗੱਲ ਸਮਝ ਨਹੀਂ ਆਈ। ਉਹ ਹੁਣ ਉਹ ਜ਼ਿਆਦਾਤਰ ਦੋਸ਼ ਅਫਸੋਸ ਜਿਹੜਾ ਸਾਰਾ ਕਰ ਰਹੇ ਸੀਗੇ, ਉਹ ਇੱਕ ਉਹਨਾਂ ਦੇ ਉੱਥੇ ਅੱਜ ਬੰਦੀ ਸਿੰਘ ਵੀ ਛੁੱਟ ਕੇ ਆਇਆ, ਉਹਨੇ ਵੀ ਬੋਲਿਆ, ਮਤਲਬ ਉਹ ਕਿਉਂਕਿ ਉਹਦੀ ਕੁਰਬਾਨੀ ਸੀਗੀ, ਉਹ ਉਹਦੀ ਗੱਲ ਦੇ ਵਿੱਚ ਵਜਨ ਵੀ ਲੱਗਦਾ ਸੀ, ਪਰ ਉਹਨੇ ਵੀ ਜਿਹੜੀਆਂ ਗੱਲਾਂ ਕਰਕੇ Akali-Dal ਲੋਕਾਂ ਨਾਲੋਂ ਟੁੱਟਿਆ, ਜਿਵੇਂ ਬੇਅਦਬੀ ਦਾ ਜਾਂ ਹੋਰ ਮਸਲੇ ਸੀ ਇਸ ਤਰ੍ਹਾਂ ਦੇ, ਉਹਨੂੰ ਨਹੀਂ ਐਡਰੈਸ ਹੋਇਆ ਕੋਈ ਵੀ। ਸੋ ਇਹ ਗੱਲ ਉੱਥੇ ਮਜੀਠੀਆ ਸਾਹਿਬ ਨੇ ਵੀ ਅੱਜ ਉਹਨਾਂ ਦੀ ਰੈਲੀ ਦੇ ਵਿੱਚ ਕਹੀ ਕਿ ਦਿੱਲੀ ਵੱਲ ਨੂੰ ਵਧਣਾ ਪਊਗਾ, ਖੜਕਾ ਦੜਕਾ ਕਰਨਾ ਪਊਗਾ। ਪਰ ਖੜਕਾ ਦੜਕਾ ਵੀ ਕਾਹਦੇ ਲਈ ਆਖਰਕਾਰ?
ਜੀ।
ਮਤਲਬ ਤੁਸੀਂ ਪਰਪਸ ਜਿਹੜਾ ਸੀਗਾ, Akali-Dal ਕਿਸ ਕੰਮ ਲਈ ਬਣਿਆ ਸੀ? ਸੁਖਬੀਰ ਬਾਦਲ ਨੇ ਉੱਥੇ ਬੜੀ ਵਾਜਬ ਗੱਲ ਕਰੀ ਅੱਜ ਕਿ ਮੁਸਲਮਾਨਾਂ ਕੋਲ ਕੋਈ ਪਾਰਟੀ ਨਹੀਂ, ਇਸ ਕਰਕੇ ਉਹਨਾਂ ਦਾ ਵਕਫ ਬੋਰਡ ਵੀ ਜਾ ਰਿਹਾ ਹੁਣ,
ਜੀ।
ਵੀ ਸਾਡੇ ਕੋਲ ਪਾਰਟੀ ਹੈਗੀ ਹੈ। ਪਰ ਉਹਨੂੰ ਇਹ ਨਹੀਂ ਪਤਾ ਕਿ ਪਾਰਟੀ ਹੈ ਜਿਹੜੀ ਇਸ ਕਰਕੇ ਪਾਰਟੀ ਬਣੀ ਸੀ ਕਿ ਮਕਸਦ ਹੋਰ ਸੀ। ਉਦੋਂ ਤੁਹਾਡੇ ਸਾਰੇ ਸਾਧਨਾਂ ਤੇ ਕਬਜ਼ਾ ਕਿਸੇ ਹੋਰ ਦਾ ਸੀ, ਤੁਸੀਂ ਉਹ ਛੁਡਵਾਇਆ, ਉਹਦੇ ਲਈ ਕੁਰਬਾਨੀਆਂ ਵੀ ਕਰੀਆਂ, ਸਾਰਾ ਕੁਝ ਕੀਤਾ। ਕਿਸ ਗੱਲ ਦੇ ਲਈ? ਕਿਉਂਕਿ ਪੰਥ ਨੂੰ ਹੋਰ ਡਾਇਰੈਕਸ਼ਨ ਦੇ ਰਹੇ ਸੀ ਉਹ ਬੰਦੇ। ਤੁਸੀਂ ਹੁਣ ਡਾਇਰੈਕਸ਼ਨ ਤਾਂ ਛੱਡਤੀ ਸਾਰੀ ਦੀ ਸਾਰੀ, ਕਬਜ਼ਾ ਸਾਡੇ ਕੋਲ ਰਹਿਣ ਦਿਓ, ਫਿਰ ਤੁਹਾਡੀ ਅਸੀਂ ਪਿੱਠ ਨਹੀਂ ਲੱਗਣ ਦਿਆਂਗੇ। ਇਹੀ ਗੱਲ ਉਹ ਕਹਿ ਰਹੇ ਸੀ। ਪਿੱਠ ਤਾਂ ਪਹਿਲਾਂ ਹੀ ਲੱਗ ਗਈ ਕਿ ਜਦੋਂ ਤੁਸੀਂ ਪਰਪਸ ਹੀ ਛੱਡਤਾ, ਤੁਸੀਂ ਤਾਂ ਸਿਰਫ ਉਸ ਚੀਜ਼ ਨੂੰ ਜਿਹੜੀ ਸੱਤਾ ਹੈ ਜਾਂ ਜਿਹੜੀ ਪ੍ਰੋਪਰਟੀਜ਼ ਨੇ, ਜਿਹੜੇ ਸਾਧਨ ਨੇ, ਜਿਹੜੀ ਗੋਲਕ ਹੈ, ਉਹਨੂੰ ਤੁਸੀਂ ਧਰਮ ਬਣਾ ਲਿਆ ਆਪਣਾ। ਪਰ ਲੋਕ ਇਹ ਗੱਲ ਨੂੰ ਸਮਝ ਗਏ। ਜਿੰਨੀ ਵਾਰ ਵੀ ਪਾਵਰ ਆਈ, ਦੇਖੋ ਸੱਤਾ ਆਈ, ਉਸੇ ਟਾਈਮ ਛੱਡ ਹੀ ਦਿੱਤੀ ਨਾ। ਮਤਲਬ ਜ਼ਬਾਨੀ ਕਲਾਮੀ ਵੀ ਗੱਲ ਛੱਡਤੀ, ਪਾਣੀਆਂ ਦੀ ਵੀ, ਚੰਡੀਗੜ੍ਹ ਦੇ ਵੀ, ਸਾਰੇ ਕਾਸੇ ਦੀ।
ਜੀ।
ਅੱਛਾ, ਹੁਣ ਲੋਕਾਂ ਨੂੰ ਦੁਬਾਰਾ ਉਹਨਾਂ ਦਾ ਭਰੋਸਾ ਜਿੱਤਣਾ ਬੜਾ ਔਖਾ ਹੁੰਦਾ ਕੰਮ।
ਜੀ ਡਾਕਟਰ ਸਾਹਿਬ, ਮੇਰਾ ਆਹੀ ਅਗਲਾ ਸਵਾਲ ਸੀ, ਮਾਫੀ ਤੁਹਾਨੂੰ ਵਿੱਚ ਰੋਕਿਆ, ਕਿ ਪ੍ਰਕਾਸ਼ ਸਿੰਘ ਬਾਦਲ ਸਾਹਿਬ 5 ਵਾਰ ਮੁੱਖ ਮੰਤਰੀ ਰਹੇ Punjab ਦੇ, ਜਿਹੜੇ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ।
ਹੂੰ। ਨਹੀਂ ਨਹੀਂ,
ਇੱਕ ਵਾਰ ਮੁੱਖ ਮੰਤਰੀ ਬਣ ਕੇ ਦੁਬਾਰੇ ਬੰਦੇ ਦੀ ਗੱਲ ਰਹਿੰਦੀ ਨਹੀਂ ਉਹ।
ਮੁਸ਼ਕਲ ਹੁੰਦਾ। ਹਾਂ।
ਹਾਂ, ਜਿਵੇਂ ਹੁਣ ਮਾਨ ਸਾਹਿਬ ਨੇ ਦੁਬਾਰੇ ਕੋਸ਼ਿਸ਼ ਕਰਨ ਤਾਂ ਬਹੁਤ ਫਰਕ ਹੋਣਗੇ ਹਾਲਾਤਾਂ ਦੇ ਵਿੱਚ।
ਹੂੰ ਹੂੰ ਹੂੰ
ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਮੁੱਖ ਮੰਤਰੀ ਸੀ ਜਾਂ Akali-Dal ਦੇ ਹੋਰ ਮੁੱਖ ਮੰਤਰੀ ਸੀ, Congress ਦੇ ਮੁੱਖ ਮੰਤਰੀ ਸੀ, ਦੋ ਪਾਰਟੀਆਂ ਪ੍ਰਮੁੱਖ ਸੀ Punjab ਦੇ ਵਿੱਚ, Shiromani Akali Dal ਤੇ Congress.
ਹੂੰ ਹੂੰ।
ਇੱਕ ਸਰਕਾਰ ਉਤਰਦੀ ਸੀ, ਦੂਜੀ ਸਰਕਾਰ ਆ ਜਾਂਦੀ ਸੀ। ਜਦੋਂ Akali-Dal ਪਿਛਲੇ ਹਾਲਾਤਾਂ ਦੇ ਪਿਛਲੇ ਸਮਿਆਂ ਦੇ ਵਿੱਚ ਵੀ ਸੱਤਾ ਤੋਂ ਉਲਾਂਭੇ ਹੋਇਆ, ਉਦੋਂ Shiromani Akali Dal ਤੋਂ ਲੋਕਾਂ ਦੀ ਬੇਭਰੋਸਗੀ, ਕਿਉਂਕਿ ਮੈਂ ਤੁਹਾਨੂੰ ਸਵਾਲ ਇਸ ਕਰਕੇ ਕਰ ਰਿਹਾ, ਤੁਸੀਂ ਉਹ ਸਮਾਂ ਦੇਖਿਆ ਉਹ, ਕਿ ਜਦੋਂ ਪਿਛਲੇ ਸਾਲਾਂ ਦੇ ਵਿੱਚ, ਦਹਾਕਿਆਂ ਦੇ ਵਿੱਚ Shiromani Akali Dal ਦੀ ਸਰਕਾਰ ਸੱਤਾ ਤੋਂ ਉਤਰਦੀ ਸੀ, ਕਿ ਉਸ ਸਮੇਂ ਦੀ ਲੀਡਰਸ਼ਿਪ ਦੇ ਵਿੱਚ ਵੀ ਅੱਜ ਦੀ ਜਿਹੜੀ ਲੀਡਰਸ਼ਿਪ ਦੇ ਵਿੱਚ ਬੇਵਿਸ਼ਵਾਸੀ ਹੋ ਗਈ, ਇੰਨੀ ਹੀ ਬੇਵਿਸ਼ਵਾਸੀ ਹੁੰਦੀ ਸੀ, ਜਾਂ ਫਿਰ ਉਦੋਂ ਹਾਲਾਤ ਮੈਟਰ ਕਰਦੇ ਸੀ, ਲੀਡਰਸ਼ਿਪ ਇੰਨੀ ਮੈਟਰ ਨਹੀਂ ਸੀ ਕਰਦੀ?
ਚੱਲ ਜਾਂਦੀ ਸੀ। ਹੂੰ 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 ਹੂੰ
ਜਿਵੇਂ ਅੱਜ Shiromani Akali Dal ਤੋਂ ਲੋਕ ਦੂਰ ਹੋ ਗਏ, Akali-Dal ਸੱਤਾ ਤੋਂ ਬਾਹਰ ਹੈ, ਕੀ ਪੁਰਾਣੇ ਸਮੇਂ ਦੇ ਵਿੱਚ ਵੀ ਲੋਕ ਐਦਾਂ ਹੀ ਰੁੱਸ ਜਾਂਦੇ ਸੀ Akali-Dal ਤੋਂ, ਇੰਨੇ ਦੇ ਮਨਾਂ ਤੋਂ ਅਕਾਲੀ ਲੀਡਰ ਉਤਰ ਜਾਂਦੇ ਸੀ ਲੋਕਾਂ ਤੋਂ, ਜਾਂ ਉਦੋਂ ਮਨਾਂ ਤੋਂ ਨਹੀਂ ਉਤਰਦੇ ਸੀ, ਹਾਲਾਤ ਬਣ ਜਾਂਦੇ ਸੀ, ਹਾਲਾਤਾਂ ਦੇ ਵਿੱਚ ਸਰਕਾਰ ਚੇਂਜ ਹੋ ਜਾਂਦੀ ਸੀ, ਅੱਜ ਵਰਗੀ ਬੇਵਿਸ਼ਵਾਸੀ ਨਹੀਂ ਸੀ ਖਤਮ ਹੁੰਦੀ, ਕਿ ਕੀ ਉਦੋਂ ਹਾਲਾਤ ਸੀ?
ਹੂੰ ਹੂੰ।
Bhangu ਸਾਹਿਬ, ਇੱਕ ਤਾਂ ਥੋੜ੍ਹਾ ਜਿਹਾ ਵੀ ਸਮਾਜ 'ਚ ਵੀ ਪਹਿਲਾਂ ਨਾਲੋਂ ਚੇਂਜ ਆਈ ਹੈ। ਦੇਖੋ, ਇੱਕ ਤਾਂ 2007 ਤੱਕ ਲਗਭਗ ਜਿੰਨੀਆਂ ਸਰਕਾਰਾਂ ਅਕਾਲੀਆਂ ਦੀਆਂ ਬਣੀਆਂ, ਉਹ ਸੈਂਟਰ ਤੋੜ ਦਿੰਦਾ, ਸੈਂਟਰ 'ਚ Congress ਹੁੰਦੀ ਸੀ, ਚਾਹੇ ਉਹ ਇਹਨਾਂ 'ਚ ਫੁੱਟ ਪਾ ਕੇ ਕਰੇ। ਜਿਹੜਾ ਇੱਕ ਵਿਕਟਮ ਕਾਰਡ ਹੈ ਨਾ ਕਿਸਾਨੀ ਦੇ ਮਨ 'ਚ ਹੁੰਦਾ ਵੀ ਸਾਡੇ ਨਾਲ ਧੱਕਾ ਹੁੰਦਾ, ਜਦੋਂ ਵੀ ਸਾਡੀ ਸਰਕਾਰ ਬਣਦੀ ਇਹਨੂੰ ਪੂਰੀ ਨਹੀਂ ਚੱਲਣ ਦਿੰਦੇ। ਜਿਹੜੀ 2007 ਤੋਂ ਬਾਅਦ ਮਤਲਬ 12 ਦੇ ਵਿੱਚ ਦੁਬਾਰਾ ਸਰਕਾਰ ਆਉਂਦੀ ਹੈ ਅਸਲ ਦੇ ਵਿੱਚ, ਉਦੋਂ ਬੜੀ ਵੱਡੀ ਚੇਂਜ Akali-Dal 'ਚ ਵੀ ਆਈ, ਸਾਡੇ ਸਮਾਜ ਦੇ ਵਿੱਚ ਵੀ ਆਈ। ਉਹਦੇ ਨਾਲ ਕੀ ਹੋਇਆ ਕਿ ਮਤਲਬ ਜਿਹੜਾ ਇੱਕ ਵਿਕਟਮ ਕਾਰਡ ਸੀਗਾ, ਉੱਥੇ NDA ਦੀ ਬਣ ਗਈ ਗੌਰਮੈਂਟ, ਉਹ 'ਚ ਮੰਤਰੀ ਵੀ ਅਸੀਂ ਸਾਡੇ ਬਣ ਗਏ। ਮਤਲਬ ਤੁਹਾਡੇ ਕੋਲ ਟੋਟਲ ਪਾਵਰ ਆ ਗਈ, ਸੈਂਟਰ ਵੀ ਤੁਹਾਡੇ ਨਾਲ ਹੈ, ਤੁਸੀਂ ਵੀ ਇੱਥੇ ਬੈਠੇ ਹੋ, ਜੰਮੇ ਹੋਏ ਹੋ, 10 ਸਾਲ ਵੀ ਤੁਹਾਨੂੰ ਮਿਲ ਗਏ, ਜਿਹੜੇ ਕੰਮ ਤੁਸੀਂ ਕਹਿੰਦੇ ਸੀ ਉਹ ਨਹੀਂ ਕਰੇ। ਔਰ ਇਹਨਾਂ ਦੇ ਸਮੇਂ ਦੇ ਵਿੱਚ ਜਿਹੜਾ ਜੈਲਲਤਾ ਵਾਲਾ ਮਾਡਲ ਇਹਨਾਂ ਨੇ ਲਿਆਂਦਾ ਕਿ ਜੀ ਫ੍ਰੀ ਆਟਾ ਦਾਲ ਦੇ ਦਿਓ, ਫ੍ਰੀ ਇੱਦਾਂ ਕਰ ਦਿਓ, ਇਹ ਬੇਸਿਕਲੀ ਤਾਂ ਬਾਹਰਲਾ ਮਾਡਲ ਹੈ ਅਸਲ 'ਚ ਵੈਲਫੇਅਰ ਉਹਦੇ ਵਾਲਾ, ਕਿ ਵੈਲਫੇਅਰ 'ਤੇ ਲਾ ਦਿਓ। ਮਤਲਬ ਮੁਰਗੀਆਂ ਨੂੰ ਤੁਸੀਂ ਮਤਲਬ ਆਪ ਨਾ ਚੁਗਣ ਦਿਓ, ਉਹਨਾਂ ਨੂੰ ਮੁਰਗੀ ਖਾਨੇ 'ਚ ਬੰਦ ਕਰਕੇ ਉੱਥੇ ਹੀ ਓਨੀ ਓਨੀ ਡਾਈਟ ਦੇਈ ਜਾਓ।
ਜੀ।
ਅਸਲ ਦੇ ਵਿੱਚ ਇਹ Punjab 'ਚ ਇਹਨਾਂ ਨੇ ਲਾਗੂ ਕੀਤਾ। ਅੱਛਾ, ਉਹਦਾ ਇੱਕ ਗੁੱਡਵਿਲ ਵੀ ਸੀ। ਦੂਜੀ ਚੀਜ਼ ਜਿਹੜੀ ਸਭ ਤੋਂ ਇੰਪੋਰਟੈਂਟ ਸਿਆਸਤ ਦੇ ਵਿੱਚ ਹੁੰਦੀ ਹੈ ਕਿ ਡਿਫਰੈਂਟ ਸੈਕਸ਼ਨ ਨੇ ਜਿਹੜੇ, ਉਹਨਾਂ ਨੂੰ ਇਹ ਲੱਗਦਾ ਰਹੇ ਕਿ ਸਾਡਾ ਭਾਈ ਝੱਸ ਪੂਰਾ ਕਰਨਗੇ, ਜਿਹਨੂੰ ਇੰਟਰਸਟ ਐਗਰੀਗੇਸ਼ਨ ਕਹਿੰਦੇ ਆ, ਕਿ ਹਰ ਇੱਕ ਨੂੰ ਲੱਗੇ ਕਿ ਮੇਰਾ ਯਾਰ ਵੀ ਕੋਈ ਗੱਲ ਨਹੀਂ ਜੇ ਮਜਬੂਰੀ ਕੋਈ ਹੈਗੀ, ਪਰ ਮੇਰਾ ਕੰਮ ਇੱਥੇ ਬਣ ਜਾਊਗਾ। ਜਿਹੜੇ ਵੱਡੇ ਬਾਦਲ ਸਾਹਿਬ ਸੀ ਉਹਨਾਂ 'ਚ ਬਹੁਤ ਵੱਡਾ ਗੁਣ ਸੀ ਇੰਟਰਸਟ ਐਗਰੀਗੇਸ਼ਨ ਦਾ, ਉਹ ਕਿਸੇ ਨੂੰ ਨਾ ਕਰਦੇ ਹੀ ਨਹੀਂ ਸੀ ਪਹਿਲੀ ਗੱਲ। ਦੂਜੀ ਗੱਲ ਇਹ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਵੱਡੇ ਡਿਫਰੈਂਟ ਸੈਕਸ਼ਨਸ ਨੂੰ ਜੋੜੀ ਰੱਖਦੇ ਸੀ ਨਾਲ, ਪਰ ਇਹ ਬੜੀ ਵੱਡੀ ਗੱਲ ਹੁੰਦੀ ਹੈ। ਤੀਜੀ ਜਿਹੜੀ ਵੱਡਾ ਗੁਣ ਸੀਗਾ ਕਿ ਈਗੋ ਨਹੀਂ ਸੀ ਕਿ ਕਿਸੇ ਤੇ ਡੋਮੀਨੇਟ ਕਰਨਾ। ਮਿਲਣ ਗਿਲਣ ਦੇ ਵਿੱਚ ਜਿੰਨੇ ਬੰਦੇ ਪੁਰਾਣੇ ਮਿਲਦੇ ਨੇ ਉਹ ਸਾਰੇ ਕਹਿੰਦੇ ਨੇ ਵੀ ਬਹੁਤ ਹੀ ਹੰਬਲ ਕਿਸਮ ਦੇ, ਮਤਲਬ ਬਹੁਤ ਹੀ ਨਰਮ ਕਿਸਮ ਦੇ। ਹਾਲਾਂਕਿ ਵਿਰੋਧੀ ਇਹ ਕਹਿੰਦੇ ਸੀ ਵੀ ਜੀ ਇਹ ਸਰਾਲ ਦੀ ਤਰ੍ਹਾਂ ਸਾਹ ਹੀ ਖਿੱਚ ਲੈਂਦੇ ਨੇ, ਜੱਫਾ ਪਾ ਕੇ ਖਤਮ ਕਰ ਦਿੰਦੇ ਨੇ ਇੱਦਾਂ। ਪਰ ਜ਼ਿਆਦਾ ਇੰਟਰਸਟ ਐਗਰੀਗੇਸ਼ਨ ਦੀ ਗੱਲ ਸੀ ਉਹ ਕਿ ਜੇ ਕਿਸੇ ਦਾ ਕੋਈ ਇੰਟਰਸਟ ਹੈ ਯਾਰ ਪੂਰਾ ਕਰ ਦਿਓ, ਕੀ ਗੱਲ ਹੈ ਜੇ ਸਾਨੂੰ ਪਾਵਰ ਮਿਲੀ ਹੈ ਤਾਂ। ਮਤਲਬ ਦਿਲ ਜਿਗਰਾ ਥੋੜ੍ਹਾ ਵੱਡਾ ਰੱਖਣਾ ਪੈਂਦਾ ਇਹਦੇ ਵਿੱਚ, ਸਿਆਸਤ ਦੇ ਵਿੱਚ। ਉਹ ਚੀਜ਼ Akali-Dal ਦੇ ਵਿੱਚੋਂ ਹੌਲੀ ਹੌਲੀ ਗਾਇਬ ਹੋ ਗਈ ਉਹ ਚੀਜ਼, ਮਤਲਬ ਈਗੋ, ਕਿਉਂਕਿ ਯੰਗ ਲੀਡਰਸ਼ਿਪ ਹੈ, ਯੰਗ ਬੰਦਿਆਂ ਨੂੰ ਥੋੜ੍ਹਾ ਜਿਹਾ ਇਹ ਵੀ ਹੁੰਦਾ ਇੱਕ ਦੂਜੇ ਨਾਲ ਭਿੜਦੇ ਵੀ ਨੇ, ਉਹ ਬਜ਼ੁਰਗ ਸੀ ਉਸ ਹਿਸਾਬ ਦੇ ਨਾਲ। ਪਹਿਲਾਂ ਜਿੰਨੇ ਵੀ ਹਾਲਾਤ ਚੇਂਜ ਹੁੰਦੇ, ਜਿੰਨੀ ਵਾਰ ਵੀ ਉਹ ਗਿਰੇ ਜਾਂ ਜਿੰਨੀ ਵਾਰ ਵੀ ਹੋਇਆ, BJP ਜਾਂ ਜਨਸੰਘ ਇੱਕੋ ਹੀ ਚੀਜ਼ ਸੀਗੀ, ਮਤਲਬ ਕਲੀਅਰ ਕੱਟ ਫਾਰਮੂਲਾ ਸੀਗਾ ਕਿ 40% ਵੋਟ ਸ਼ਹਿਰੀ ਹੈ ਅਤੇ ਪਾਪੂਲੇਸ਼ਨ ਸ਼ਹਿਰੀ ਹੈ ਅਤੇ ਦੂਜੀ ਪਿੰਡਾਂ ਦੀ ਹੈ। ਉਹ ਪਿੰਡਾਂ ਵਾਲਿਆਂ ਨੂੰ ਇਹ ਕਰ ਲੈਂਦੇ ਸੀ, ਸ਼ਹਿਰ ਵਾਲਿਆਂ ਨੂੰ ਉਹ ਕਰ ਲੈਂਦੇ ਸੀ। ਜਦੋਂ ਪੰਜਾਬੀ ਪਾਰਟੀ ਬਣਾਉਣ ਦੀ ਗੱਲ ਆਈ ਤਾਂ ਉਹਨਾਂ ਕੋਲੋਂ ਵੀ ਇਹ ਗੱਲ ਖੋਹਣ ਦੀ ਕੋਸ਼ਿਸ਼ ਹੋਈ ਕਿ ਸ਼ਹਿਰਾਂ 'ਚ ਵੀ ਤਾਂ ਸਾਡੇ ਹੀ ਨੇ ਬੰਦੇ, ਔਰ ਸ਼ਹਿਰਾਂ 'ਚ ਬਿਜ਼ਨਸ ਵੀ ਆ ਗਏ, ਲੋਕ ਪਿੰਡਾਂ ਤੋਂ ਹੋ ਕੇ ਵੀ ਆਏ, ਹਰਿਆਣੇ 'ਚ ਵੀ ਖੜ੍ਹੇ ਕਰੇ Akali-Dal ਨੇ ਕਿ ਐਂਬੀਸ਼ਨ ਉਸ ਤਰ੍ਹਾਂ ਦੀ ਬਣਾ ਲਈ। ਪਰ ਉਹਦੇ ਪਿੱਛੇ ਦੇਖੋ ਕਾਰਪੋਰੇਟ ਪੈਸਾ ਚਾਹੀਦਾ ਹੁੰਦਾ ਹੈ, ਪੈਸਾ ਵੀ ਇਕੱਠਾ ਕਰ ਲਿਆ ਚੰਗਾ, ਉਸ ਲੈਵਲ ਦਾ ਨਹੀਂ ਕਰ ਸਕੇ। ਦੂਜੀ ਇਹ ਹੈ ਕਿ ਉਹ ਵਿਰਸਾ ਛੱਡ ਗਏ।
ਦੇਖੋ, ਸਾਡੀ ਜਿਹੜੀ ਪਾਪੂਲੇਸ਼ਨ ਹੈ ਉਹ ਉਸ ਤਰ੍ਹਾਂ ਮਤਲਬ ਕਾਰਪੋਰੇਟ ਗੇਮ ਵਾਲੀ ਨਹੀਂ ਹੈਗੀ ਉਹ। ਇਸੇ ਕਰਕੇ ਉਹ ਕਿਸਾਨਾਂ ਕੋਲ ਚਲੇ ਗਏ ਫਿਰ ਦੁਬਾਰਾ। ਮਤਲਬ ਜਿਹੜੇ ਕਿਸਾਨੀ ਦੇ ਹਿੱਤ ਸੀਗੇ, ਜਿਹੜੇ ਪੰਜਾਬੀਆਂ ਦੇ ਹਿੱਤ ਸੀਗੇ, ਜਾਂ ਜਿਹੜੇ ਨਾਲ ਪੰਥਕ ਹਿੱਤ ਵੀ ਜੁੜੇ ਹੋਏ ਸੀਗੇ, ਇਨਸਿਕਿਉਰਿਟੀ ਸੀ, ਉਹਨਾਂ ਚੀਜ਼ਾਂ ਨੂੰ ਐਡਰੈਸ ਨਹੀਂ ਕੀਤਾ। ਹੁਣ ਬੰਦੀ ਸਿੰਘ ਵੀ ਯਾਦ ਆ ਗਏ ਨੇ, ਹੁਣ ਸਾਰਾ ਕੁਝ ਯਾਦ ਆ ਗਿਆ। ਕਮਿਸ਼ਨ ਬਣਾਉਣਾ ਸੀ, ਜਿਹੜਾ 25-30 ਹਜ਼ਾਰ ਮੁੰਡੇ ਮਾਰੇ ਗਏ ਉਹਨਾਂ ਦੀ ਸੀ, ਜਿਹੜੇ ਪੁਲਿਸ ਅਫਸਰ ਸੀ ਜਿਨ੍ਹਾਂ ਨੂੰ ਸਜ਼ਾਵਾਂ ਦੇਣੀਆਂ ਸੀ, ਉਹ ਸਾਰੇ ਦਾ ਸਾਰਾ 10 ਸਾਲ ਰਾਜ ਕੀਤਾ, ਉਹ ਚੇਤੇ ਹੀ ਨਹੀਂ ਰਿਹਾ।
Truth commission.
ਹਾਂ, ਉਹ ਹੁਣ ਗੱਲਾਂ ਇਹ ਨੇ, ਦੇਖੋ, ਉਹ ਜਿਨ੍ਹਾਂ ਦੇ ਸੱਟ ਵੱਜੀ ਹੁੰਦੀ ਹੈ ਉਹ ਨਹੀਂ ਭੁੱਲਦੀ, ਚਾਹੇ ਉਹ ਕੁਝ ਵੀ ਹੋਵੇ, ਆਪ ਚਾਹੇ ਉਹ ਨਿਕੰਮੇ ਹੀ ਹੋਣ, ਪਰ ਬਦਜ਼ਨ ਹੋਵੇ ਉਹਨਾਂ ਦੀ ਨਿਗਾਹ ਦੇ ਵਿੱਚ ਇੱਕ ਵਾਰੀ। ਅੱਛਾ, ਉਹਨੂੰ ਠੀਕ ਕਰਨ ਦੇ ਲਈ ਉਹ ਕਲਾ ਹੈ ਨਹੀਂ ਇਹਨਾਂ ਕੋਲ। ਉਹ ਹਾਲਾਂਕਿ ਸੁਖਬੀਰ ਬਾਦਲ ਦੇ ਮੁਕਾਬਲੇ ਮਜੀਠੀਏ ਕੋਲ ਹੈਗੀ ਹੈ ਜੇ। ਫਿਰ ਉਹ ਕਹਿ ਰਿਹਾ ਵੀ ਖੜਕਾ ਦੜਕਾ ਕਰੋ, ਅਗਰੈਸਿਵ ਹੋ, ਜੇ ਤੁਸੀਂ ਸੈਂਟਰ ਨੂੰ ਪੈ ਜਾਓਗੇ ਤੁਹਾਡੇ ਤੇ ਕੁੱਟ ਪਊ, ਤੁਹਾਡੇ ਨਾਲ ਸਿੰਪਥੀ ਹੋ ਜਾਊਗੀ। ਪਰ ਹੁਣ ਕੁੱਟ ਖਾਣ ਵਾਲਾ ਕਾਡਰ ਨਹੀਂ ਹੈ ਭਾਈ, ਜੇਲ੍ਹਾਂ 'ਚ ਜਾਣ ਵਾਲਾ। ਮਤਲਬ ਜਿਹੜਾ ਪਹਿਲਾਂ ਹੁੰਦਾ ਸੀ ਨਾ, ਮੋਰਚਾ ਲਾ ਕੇ ਬਹਿ ਗਏ ਤਾਂ ਪੰਜ ਪੰਜ ਬੰਦਿਆਂ ਦੀ ਚੱਲੀ ਜਾਣੀ ਹੈ ਗ੍ਰਿਫਤਾਰੀ, ਤਾਂ ਇੰਨਾ ਕੁ ਸੀ ਉਹਨਾਂ ਕੋਲ ਸਾਧਨ। ਉਹ ਹੁਣ ਬਦਲ ਗਿਆ। Akali-Dal ਦੀ ਵੀ ਅਗਲੀ ਪੀੜ੍ਹੀ ਆ ਗਈ। ਅਗਲੀ ਪੀੜ੍ਹੀ ਹੈ ਜਿਹੜੀ ਉਹ ਉਸ ਤਰ੍ਹਾਂ ਦੀ ਪੁਰਾਣੀ ਪੀੜ੍ਹੀ ਵਰਗੀ ਨਹੀਂ ਹੈ। ਸੋ ਇਹ ਇੱਕ ਬੜੇ ਸੰਕਟ ਦੇ ਵਿੱਚ ਖੜੇ ਨੇ, ਜਿਹੜਾ ਜੈਨੂਅਨ ਵੀ ਹੈ, ਇਹਨਾਂ ਦੇ ਵੱਸ ਤੋਂ ਬਾਹਰੀਆਂ ਵੀ ਨੇ ਕਈ ਗੱਲਾਂ, ਅਹਿਸਾਸ ਵੀ ਨਹੀਂ ਹੈ।
ਜੀ ਡਾਕਟਰ ਸਾਹਿਬ, ਬਿਲਕੁਲ। ਇੱਕ ਗੱਲ ਹੋਰ, Shiromani Akali Dal ਦੀ ਜਿਹੜੀ ਲੀਡਰਸ਼ਿਪ ਹੈ ਉਹ ਇੱਕ ਦੁਵਿਧਾ ਦੇ ਦਵੰਦ ਦੇ ਵਿੱਚ ਫਸੀ ਹੋਈ ਹੈ। ਉਹ ਦੋਨੋਂ ਪਾਸੇ ਲੀਡਰਸ਼ਿਪ ਹੈ, ਇੱਧਰ ਚੰਦੂਮਾਜਰਾ ਸਾਹਿਬ ਵਾਲੀ ਵੀ, ਉੱਧਰ ਸੁਖਬੀਰ ਹੋਰਾਂ ਵਾਲੀ ਵੀ। ਤੇ ਜਿੰਨੇ ਕੁ Akali-Dal ਦੇ ਲੀਡਰਾਂ ਦੇ ਨਾਲ ਉਹ ਚਲੋ ਕਿਤੇ ਮਿਲ ਜਾਂਦੇ ਨੇ ਜਾਂ ਫੋਨ ਤੇ ਪੁੱਛ ਲੈਂਦੇ ਨੇ ਉਹਨਾਂ ਦੇ ਲੀਡਰ, ਉਹ ਇੱਕ ਸਵਾਲ ਪੁੱਛਦੇ ਨੇ, ਮੈਨੂੰ ਤਾਂ ਖੈਰ ਕਈ ਵਾਰ ਪੁੱਛਿਆ ਉਹਨਾਂ ਨੇ, ਉਹ ਕਹਿੰਦੇ ਕਿ ਜੇ ਅਸੀਂ BJP ਦੇ ਨਾਲ ਅਲਾਇੰਸ ਕਰ ਲਈਏ ਤਾਂ ਕਿਵੇਂ ਰਹੂਗਾ? ਇਹ ਇੱਕੋ ਸਵਾਲ ਵੱਖ-ਵੱਖ ਲੀਡਰਾਂ ਦਾ, ਦੋਨੋਂ ਧੜਿਆਂ ਦਾ ਕਈ ਵਾਰ ਹੋਇਆ ਕਿ ਜੇ ਅਸੀਂ BJP ਦੇ ਨਾਲ ਅਲਾਇੰਸ ਕਰ ਲਈਏ ਤਾਂ ਕਿਵੇਂ ਰਹੂਗਾ। ਹੁਣ ਮਨ ਦੇ ਵਿੱਚ ਜਿਹੜੀ ਗੱਲ ਹੈ ਲੀਡਰਸ਼ਿਪ ਦੇ, ਉਹ ਹੈਗੀ ਹੈ ਕਿ ਜੇ ਅਸੀਂ BJP ਦੇ ਨਾਲ ਅਲਾਇੰਸ ਕਰ ਲਿਆ ਤਾਂ ਇੱਕ ਤਾਂ ਜਿਹੜੀਆਂ ਅਸੀਂ ਮੰਗਾਂ ਚੱਕੀਆਂ ਨੇ ਬੰਦੀ ਸਿੰਘਾਂ ਦੀ ਜਾਂ Punjab ਦੀ, ਪਾਣੀ ਦੀ, ਇਹ ਸਾਨੂੰ ਚੁੱਪ ਕਰਨਾ ਪੈਣਾ। ਜੇ ਅਸੀਂ ਅਲਾਇੰਸ ਕਰ ਲਿਆ, ਕਿਸਾਨੀ BJP ਦੇ ਖਿਲਾਫ ਹੈ, Punjab ਦੇ ਵਿੱਚ ਸਾਨੂੰ ਉਲਟ ਗੇੜਾ ਨਾ ਆ ਜੇ। ਵਿੱਚੋਂ ਹੀ ਇੱਕ ਵੱਡਾ ਕੇਡਰ ਤੇ ਇਹਨਾਂ ਲੀਡਰਸ਼ਿਪ ਕਹਿੰਦੀ ਹੈ ਕਿ ਅਲਾਇੰਸ ਤੁਸੀਂ ਕਰ ਲਓ BJP ਨਾਲ, ਆਪਣਾ ਫਾਇਦਾ ਰਹੂਗਾ। Election ਤੋਂ ਬਾਅਦ ਹੁਣ ਵੀ ਮੇਜ਼ਰਮੈਂਟ ਹੋਈ ਕਿ ਜੇ ਆਪਾਂ ਨੇ BJP ਨਾਲ ਲੜੀਆਂ ਹੁੰਦੀਆਂ, ਕਿਹੜੀ ਕਿਹੜੀ ਸੀਟਾਂ ਆਪਾਂ ਜਿੱਤ ਸਕਦੇ ਸੀ, ਕਿੱਥੇ ਕਿੱਥੇ ਆਪਣੀ ਘੱਟ ਵੱਧ ਰਹੀਆਂ, ਉਹ ਸਾਰਾ ਕੁਝ ਹੋਇਆ। ਤੇ ਕੀ ਲੱਗਦਾ ਕਿ BJP ਦੇ ਨਾਲ ਅਲਾਇੰਸ ਦੇ ਵਿੱਚ ਜੇ ਚਲਿਆ ਜਾਂਦਾ Akali-Dal ਦੁਬਾਰੇ, ਧਰਾਤਲ ਮਜ਼ਬੂਤ ਹੋਊਗਾ ਰਾਜਨੀਤਿਕ ਤੌਰ ਦੇ ਉੱਪਰ ਜਾਂ ਫਿਰ ਨਹੀਂ ਡਾਕਟਰ ਸਾਹਿਬ?
ਦੇਖੋ ਭੰਗੂ ਸਾਹਿਬ, ਇਹ ਗੱਲ ਨੂੰ ਸਮਝਣਾ, ਜੇ ਤਾਂ ਸੱਤਾ ਹੀ ਚਾਹੀਦੀ ਹੈ, ਸੱਤਾ ਤਾਂ ਦੇਖੋ ਜਿਹੜੀ ਵੀ ਕੇਂਦਰ 'ਚ ਪਾਰਟੀ ਉਹਦੇ ਨਾਲ ਰਲ ਕੇ ਮਿਲਦੀ ਹੈ, ਚਾਹੇ ਉਹ Congress ਹੋਵੇ ਚਾਹੇ BJP ਹੋਵੇ।
ਸੋ ਉਹ ਸੱਤਾ ਦੇ ਪੁਆਇੰਟ ਆਫ ਵਿਊ ਨਾਲ ਤਾਂ ਕੋਈ ਗੱਲ ਨਹੀਂ, ਉਹ ਤਾਂ ਗਿਣਤੀ ਮਿਣਤੀ ਹੈ ਵੀ ਉਹਦੀਆਂ ਵੋਟਾਂ ਕਿੰਨੀਆਂ, ਮੇਰੀਆਂ ਕਿੰਨੀਆਂ, ਅਸੀਂ ਕੁਰਸੀ ਦੇ ਉੱਪਰ ਚੜ੍ਹ ਕੇ ਬਹਿ ਜਾਣਾ। ਜੇ ਤੁਸੀਂ ਬੇਸਿਕਲੀ ਰੀਜਨਲ ਪਾਰਟੀ ਦਾ ਇੱਕ ਏਜੰਡਾ ਲੈ ਕੇ ਚੱਲਣਾ ਚਾਹੁੰਦੇ ਹੋ ਤਾਂ ਉਹ ਬੜਾ ਵੱਡਾ ਸੰਕਟ ਇਹਨਾਂ ਦੇ ਸਾਹਮਣੇ ਇਹ ਹੈ ਕਿ ਪੰਥ ਹੈ ਜਿਹੜਾ ਸੋ ਕਾਲਡ ਅਸੀਂ ਕਹਿੰਦੇ ਹਾਂ ਸਿੱਖ ਪੰਥ, ਉਹ ਇੱਕ ਦੁਨੀਆ ਦੇ ਪੱਧਰ ਤੇ ਮਾਡਰਨਾਈਜੇਸ਼ਨ ਹੋ ਰਹੀ ਹੈ, ਮਾਰਕੀਟ ਦਾ ਯੁੱਗ ਆ ਗਿਆ, ਸੋਸ਼ਲ ਮੀਡੀਆ ਦਾ ਯੁੱਗ ਆ ਗਿਆ, ਬੱਚੇ ਤਾਂ ਫੋਨ ਦੇ ਉੱਪਰ ਚਿੰਬੜੇ ਹੋਏ ਨੇ, ਤੁਹਾਡੀ ਸੁਣਦਾ ਕੌਣ ਹੈ? ਉਸ ਮੀਡੀਆ ਦੇ ਵਿੱਚ ਇਹਨਾਂ ਦੀ ਸਪੇਸ ਕਿੰਨੀ ਕੁ ਹੈ? ਤੁਸੀਂ ਦੇਖੋ ਨਾ Akali-Dal ਕੋਲ ਕਿੰਨਾ ਕੁ ਸੋਸ਼ਲ ਮੀਡੀਆ ਦੇ ਵਿੱਚ ਜਾਂ ਵੱਡੇ ਮੀਡੀਆ ਦੇ ਵਿੱਚ ਇਹਨਾਂ ਦਾ ਸਪੇਸ ਕਿੰਨਾ ਕੁ ਹੈ, ਜੇ ਤੁਸੀਂ ਦੇਖੋ 2% ਵੀ ਨਹੀਂ ਹੈ ਜਿੰਨੀ ਕੁ ਪਾਪੂਲੇਸ਼ਨ ਹੈ। ਹੋਣਾ ਚਾਹੀਦਾ ਹੁੰਦਾ ਬਹੁਤ ਜ਼ਿਆਦਾ, ਇਹਨਾਂ ਨਾਲੋਂ ਕਿਤੇ ਵੱਡੇ ਵੱਡੇ ਮਤਲਬ ਹੋਰ ਲੋਕ ਕਾਮਯਾਬ ਨੇ। ਸੋ ਇੱਕ ਤਾਂ ਜਿਹੜੇ ਨਵਾਂ ਪੀੜ੍ਹੀ ਹੈ, ਯੂਥ ਹੈ ਸਿੱਖਾਂ ਦਾ, ਹੈਰੀਟੇਜ ਹੈ, ਉਹਨੂੰ ਬੇਸਿਕਲੀ ਮਾਡਰਨਾਈਜ਼ ਜਿਹੜੇ ਚੈਲੰਜ ਨੇ ਮਾਡਰਨ ਜ਼ਮਾਨੇ ਦੇ, ਉਹਨਾਂ ਨੂੰ ਉਹ ਸਿੱਖੀ ਦੇ ਪੁਆਇੰਟ ਆਫ ਵਿਊ ਨਾਲ ਕਿਵੇਂ ਫੇਸ ਕਰਨ, ਇਹ ਜ਼ਰੂਰੀ ਹੈ। ਮਤਲਬ ਮਾਡਰਨਿਟੀ ਦਾ ਚੈਲੰਜ ਹੈ ਸਿੱਖ ਪੰਥ ਦੇ ਸਾਹਮਣੇ ਹੈ ਸਾਰੇ ਦੇ ਉਹ। ਦੂਜਾ ਵੱਡਾ ਚੈਲੰਜ ਇਹ ਹੈ ਕਿ ਸਿੱਖਾਂ ਦਾ ਜਿਹੜਾ ਹੈਰੀਟੇਜ ਹੈ ਉਹ ਸਪਿਰਚੁਅਲਿਟੀ ਦਾ ਹੈ, ਉਹ ਬ੍ਰਾਹਮਣਿਜ਼ਮ ਦਾ ਨਹੀਂ ਹੈ, ਮਤਲਬ ਆਕਾਰਾਂ ਦੀ ਪੂਜਾ ਦਾ ਨਹੀਂ ਹੈ, ਉਹ ਰੂਹਾਨੀਅਤ ਦਾ ਵੱਡਾ ਚੈਲੰਜ ਹੈ। ਜਿਹੜਾ ਮੈਂ ਕਹਿ ਰਿਹਾ ਵੀ ਪੀਰ ਤਾਂ ਹੈ ਹੀ ਕੋਈ ਨਹੀਂ, ਮੀਰ ਹੀ ਨਹੀਂ ਨਾ ਸਾਰੇ ਤੁਰੇ ਫਿਰਦੇ। ਮੀਰ ਵੀ ਜਿਹੜੇ ਨੇ ਉਹ 18ਵੀਂ ਸਦੀ ਵਾਲੇ ਨੇ ਜਾਂ ਤਾਂ ਮਾਡਰਨ ਜ਼ਮਾਨੇ ਦੇ ਹੋਣ। ਇਹਨਾਂ ਸਾਰਿਆਂ ਚੋਂ ਲਾ ਪਾ ਕੇ ਸੁਖਬੀਰ ਬਾਦਲ ਫਿਰ ਵੀ ਮਾਡਰਨ ਹੈ, ਪਰ ਉਹ ਸਪਿਰਚੁਅਲਿਟੀ ਨਾਲੋਂ ਟੁੱਟਿਆ ਹੋਇਆ, ਉਹਦਾ ਹੈਰੀਟੇਜ ਵਾਲਾ ਉਹਦਾ ਕੋਈ ਈਡੀਅਮ ਹੀ ਨਹੀਂ ਹੈ, ਉਹਨੂੰ ਪਤਾ ਹੀ ਨਹੀਂ ਇਸ ਗੱਲ ਦਾ ਕੋਈ।
ਜੀ।
ਸੋ ਅੱਜ ਸਿੱਖੀਜ਼ਮ ਦਾ ਜਿਹੜਾ ਸਭ ਤੋਂ ਵੱਡੇ ਦੋ ਚੈਲੰਜ ਨੇ ਸਾਹਮਣੇ ਕਿ ਰੂਹਾਨੀਅਤ ਨਾਲੋਂ ਟੁੱਟ ਗਏ ਨੇ, ਮਾਡਰਨਿਟੀ ਹੈ ਜਿਹੜੀ ਉਹਨੂੰ ਫੇਸ ਕਰਨ ਜੋਗੇ ਨਹੀਂ ਹਨ, ਉਹਦੇ ਵਿਚਾਲੇ ਫਸੇ ਹੋਏ ਨੇ ਕਿ ਅਸੀਂ ਗੱਲਾਂ ਮਾਰ ਮਾਰ ਕੇ ਰਣਜੀਤ ਸਿੰਘ ਦੇ ਰਾਜ ਦੀਆਂ ਮਿਸਲਾਂ ਦੀਆਂ ਐਗਜ਼ਾਮਪਲਾਂ ਐਵੇਂ ਹੀ ਫੋਕੀ ਬਹੁਤ ਸਾਰੀ ਫੇਕ ਹਿਸਟਰੀ ਖੜੀ ਕਰਕੇ ਮਤਲਬ ਕਰੀ ਜਾ ਰਹੇ ਨੇ ਉਸ ਤਰੀਕੇ ਨਾਲ। ਅੱਛਾ, ਕਿਸਾਨੀ ਹੈ ਜਿਹੜੀ ਉਹ ਇਹਨਾਂ ਨੂੰ ਛੱਡ ਕੇ ਮੋਰਚਿਆਂ ਦੇ ਵਿੱਚ ਚਲੀ ਗਈ। ਮਤਲਬ ਤੁਸੀਂ ਦੇਖੋ ਨਾ ਬੇਸ ਕੀ ਚ ਬਣਾਉਣਾ ਤੁਸੀਂ। ਪੋਲਿਟਿਕਸ ਦੇ ਵਿੱਚ ਵੱਡੀ ਚੀਜ਼ ਇਹ ਹੁੰਦੀ ਹੈ ਕਿ ਤੁਸੀਂ ਲੋਕਾਂ ਦੇ ਮਨ ਦੀ ਕੰਡੀਸ਼ਨਿੰਗ ਕਿਵੇਂ ਕਰਦੇ ਹੋ। ਆਪਣੇ ਸਾਹਮਣੇ ਦੁਸ਼ਯੰਤ ਚੌਟਾਲੇ ਦਾ ਹੋਇਆ, ਜਿਸ ਦਿਨ ਡਿਕਲੇਅਰ ਹੋਈਆਂ ਇਲੈਕਸ਼ਨਾਂ ਸਾਰੀ JJP ਹੈ ਜਿਹੜੀ ਉਹ ਛੱਡ ਕੇ ਚਲੀ ਗਈ, ਕਿਉਂਕਿ ਕਿਸਾਨਾਂ ਦਾ ਬੇਸ ਹੈ, ਕਿਸਾਨਾਂ ਦੇ ਉਲਟ BJP ਦੇ ਨਾਲ ਜਾ ਕੇ ਖੜੇ ਸੀ।
ਬਿਲਕੁਲ।
ਮਤਲਬ ਉੱਥੋਂ ਹੀ ਇਹ ਸਬਕ ਸਿੱਖ ਲੈਣ ਕਿ BJP ਜਿੰਨਾ ਮਰਜ਼ੀ ਮੋਰਚੇ ਦੇ 18 ਗਰੁੱਪ ਬਣਾ ਦੇਵੇ, 40 ਬਣਾ ਦੇਵੇ, ਜੋ ਕਿਸਾਨ ਮੋਰਚੇ ਨੇ BJP ਦਾ ਕਿਸਾਨੀ 'ਚ ਜੋ ਅਕਸ ਬਣਾ ਦਿੱਤਾ, ਜਿਹੜਾ BJP ਨਾਲ ਖੜੂਗਾ ਉਹਨਾਂ ਨੂੰ ਐਕਸੈਪਟੇਬਲ ਨਹੀਂ ਹੋਊਗਾ। ਉਹ Punjab 'ਚ ਉਹਦੀ ਪਰਸੈਂਟੇਜ ਵੀ ਵੋਟ ਦੀ ਵੱਧ ਗਈ, ਪਰ ਸੀਟਾਂ ਨਹੀਂ ਜਿੱਤ ਸਕੇ। ਜਿੱਤ ਵੀ ਜਾਣਗੇ, ਅੱਜ ਰਵਨੀਤ ਬਿੱਟੂ ਮਿਨਿਸਟਰ ਵੀ ਬਣ ਗਿਆ, BJP ਨੂੰ ਲੱਗ ਕੇ ਹੀ ਬਣਿਆ ਨਾ, ਪਾਵਰ ਆ ਗਈ ਹੈ, ਪਰ ਉਹਨੇ ਪੋਲੀਟੀਕਲ ਸੁਸਾਈਡ ਕਰ ਲਈ ਹੈ। ਮਤਲਬ ਦੁਬਾਰਾ ਉਹ ਵਾਪਸ ਨਹੀਂ ਉੱਥੇ ਹੋ ਆ ਸਕੂਗਾ, ਇੱਕ ਵਾਰੀ ਮਤਲਬ ਜਿਹੜਾ ਕਰ ਲਿਆ ਕਰ ਲਿਆ।
ਜੀ।
ਸੋ ਇਹ ਗੱਲ ਨੂੰ ਇਹ ਸਮਝ ਨਹੀਂ ਰਹੇ ਇਸ ਗੱਲ ਨੂੰ। ਅੱਛਾ, ਕਿਉਂਕਿ ਮਾਡਰਨਿਟੀ 'ਚ ਦੇਖਦੇ ਨੇ ਫਿਰ ਇੱਦਾਂ ਮੀਡੀਆ ਐਂ ਖਰੀਦ ਕੇ ਕੋਈ ਮਤਲਬ ਜਿਹੜੇ ਪ੍ਰਸ਼ਾਂਤ ਕਿਸ਼ੋਰ ਵਰਗੇ ਇੱਦਾਂ ਮੈਨੇਜ ਕਰ ਲਾਂਗੇ, ਇੱਕ ਅੱਧੀ Election ਮੈਨੇਜ ਹੋ ਜਾਂਦੀ ਹੈ, ਕੀਤੀਆਂ ਵੀ ਨੇ ਇਹਨਾਂ ਨੇ, ਐਸੀ ਗੱਲ ਨਹੀਂ ਹੈ। ਪਰ ਗੱਲ ਇਹ ਹੈ ਵੀ ਕੀ ਇਹੀ ਮਕਸਦ ਹੈ ਸਿਆਸਤ ਦਾ ਤੁਹਾਡੀ ਦਾ? ਲੋਕਾਂ ਨੂੰ ਤੁਸੀਂ ਇਹੀ ਦੱਸਣਾ ਚਾਹੁੰਦੇ ਹੋ ਵੀ ਸਾਨੂੰ ਕਿਵੇਂ ਨਾ ਕਿਵੇਂ ਕੁਰਸੀ ਤੇ ਬਿਠਾਈ ਰੱਖੋ।
ਉਹ ਤੁਹਾਡੇ ਮਕਸਦ ਪੂਰੇ ਹੋਈ ਜਾਣਗੇ, ਜਿਨ੍ਹਾਂ ਦੇ ਨਹੀਂ ਪੂਰੇ ਹੋਣਗੇ ਉਲਟ ਹੋ ਜਾਇਆ ਕਰਨਗੇ ਉਹ। ਸੋ ਇਸ ਗੱਲ ਨੂੰ ਸਮਝ ਨਹੀਂ ਰਹੇ। ਅੱਛਾ, ਮਾਡਲ ਚੱਕ ਲਿਆਉਂਦੇ ਨੇ ਕਦੇ ਜੈ ਲਲਿਤਾ ਦਾ, ਕਦੇ ਲਾਲੂ ਪ੍ਰਸਾਦ ਦਾ। ਉਹ ਸਮਾਜ ਸਾਡੇ ਤੋਂ ਬਿਲਕੁਲ ਵੱਖਰੇ ਨੇ। ਸਾਡੇ ਤਾਂ ਗੁਰੂਆਂ ਨੇ ਕੰਮ ਕਰਤਾ ਵੀ ਕੋਈ ਵੀ ਲੋਐਸਟ ਤੋਂ ਲੋਐਸਟ ਵੀ ਖੜਾ ਹੋ ਕੇ ਚੈਲੰਜ ਕਰ ਸਕਦਾ। ਉਹਨਾਂ ਸਮਾਜਾਂ ਦੇ ਵਿੱਚ, ਮੱਧ ਪ੍ਰਦੇਸ਼ ਦੇ, ਯੂਪੀ ਦੇ ਵਿੱਚ ਇਹ ਕਲਚਰ ਨਹੀਂ ਹੈ। ਸੋ ਇਸ ਗੱਲ ਨੂੰ ਥੋੜ੍ਹਾ ਜਿਹਾ ਇਹਨਾਂ ਨੂੰ ਸਮਝ ਕੇ ਚੱਲਣਾ ਪਊਗਾ ਕਿ ਇੱਕ ਤਾਂ ਜਿਹੜੀ ਕਿਸਾਨੀ ਦੇ ਵਿੱਚ ਵਿਕਟਮ ਆਇਡੈਂਟੀਟੀ ਹੈ ਕਿ ਸਾਡੇ ਨਾਲ ਧੱਕਾ ਹੀ ਹੁੰਦਾ ਹੈ। ਦੂਜਾ ਪੰਜਾਬੀਆਂ ਦੇ ਵਿੱਚ ਸਾਰੇ ਪੰਜਾਬੀਆਂ ਨੂੰ ਲੱਗਦਾ ਕਿ ਸਾਡੇ ਨਾਲ ਹਮੇਸ਼ਾ ਹੀ ਧੱਕਾ ਹੋਇਆ ਔਰ ਹੋਏ ਵੀ ਨੇ। ਉਸ ਚੀਜ਼ ਨੂੰ ਛੱਡਤਾ, ਧੱਕੇ ਆਪ ਕਰਨ ਲੱਗ ਗਏ। ਸੋ ਜੇ ਦੁਬਾਰਾ ਉਹਦੇ ਨਾਲ ਜੁੜਨਗੇ, ਉਹਨਾਂ ਦੇ ਜੈਨੂਅਨ ਇਸ਼ੂ ਨੇ ਜਿਹੜੇ ਚੱਕਣਗੇ, ਡੈਫੀਨਿਟਲੀ ਰਿਸਪੌਂਸ ਮਿਲੂਗਾ। ਰੀਜਨਲ ਪਾਰਟੀ ਦਾ ਸਪੇਸ ਖਾਲੀ ਪਿਆ ਹੈ, ਪਰ ਉਹ ਖਾਲੀ ਇਸ ਤਰ੍ਹਾਂ ਨਹੀਂ ਪਿਆ ਵੀ ਜਿਹੜਾ ਮਰਜ਼ੀ ਮੜਕ ਲਵੇ ਉਹਨੂੰ। ਉਹ ਆਮ ਆਦਮੀ ਪਾਰਟੀ ਨੇ ਮੜਕਣ ਦੀ ਕੋਸ਼ਿਸ਼ ਕਰੀ ਔਰ ਖਤਮ ਹੋ ਗਏ ਨੇ ਉਹ। ਸੋ ਇਹ ਇਹਨਾਂ ਨੂੰ ਦੁਬਾਰਾ ਮਤਲਬ, ਕਿਉਂਕਿ ਇਹਨਾਂ ਕੋਲ ਹਿਸਟਰੀ ਹੈਗੀ ਹੈ Akali-Dal ਕੋਲ, ਇਹਨਾਂ ਦਾ ਪੁਰਾਣਾ ਵਿਰਸਾ ਵੀ ਹੈਗਾ, ਪਰ ਇਹਨਾਂ ਨੂੰ ਨਰਮ ਹੋਣਾ ਪਊਗਾ, ਆਪਣੀ ਈਗੋ ਛੱਡਣੀ ਪਊਗੀ, ਇਕੱਠੇ ਹੋਣਾ ਪਊਗਾ। ਇੱਕ ਦੂਜੇ ਨੂੰ ਢਾਹ ਕੇ ਕੁਛ ਵੀ ਨਹੀਂ ਹੈ, ਸੌਦਾ ਕਰ ਲੈਣ BJP ਨਾਲ, ਇੱਕ 5 ਸਾਲ ਦੀ ਸਰਕਾਰ ਆ ਜਾਊਗੀ, ਬਸ ਫਿਰ ਖਤਮ ਹੋ ਜਾਊਗੀ ਉਹ। ਸੋ ਥੋੜ੍ਹਾ ਜਿੰਨਾ ਮੇਰਾ ਖਿਆਲ ਹੈ ਇਹਨਾਂ ਨੂੰ ਮਤਲਬ ਨਾ ਆਤਮ ਮੰਥਨ ਕਰਨਾ ਬੜਾ ਜ਼ਰੂਰੀ ਹੈ, ਜਿਹਦੇ ਤੋਂ ਸਾਰੇ ਹੀ ਭੱਜ ਰਹੇ ਨੇ, ਦੂਜੇ ਦੂਜੇ ਨੂੰ ਦੋਸ਼ ਲਾ ਕੇ ਆਪਣੇ ਆਪ ਨੂੰ ਹੀਰੋ ਬਣਾਈ ਜਾਂਦੇ ਨੇ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ, ਧੰਨਵਾਦ।
ਸ਼ੁਕਰੀਆ ਜੀ ਭੰਗੂ ਸਾਹਿਬ, ਸਰੋਤਿਆਂ ਦਾ, ਦਰਸ਼ਕਾਂ ਦਾ, ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ ਤੇ ਅਰਦਾਸ ਪੰਥ ਦੇ, Punjab ਦੇ ਭਲੇ ਲਈ।
ਜੀ ਬਿਲਕੁਲ। So thank you doctor Sahib.
Thank you ਜੀ।